ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ।
ਤੇ ਆਈ ਚੱਲ ਤੂੰ ਮੈਂ ਉਧਰ ਵਿਖਾਉਂਗਾ ਮੈਡਮ।
ਅੱਜ ਦੀ ਵੀਡੀਓ ਪਿੰਡ ਬਰਗਾੜੀ ਜੀ, ਗੋਦਾਰਾ ਡੇਅਰੀ ਫਾਰਮ ਤੇ ਪਹੁੰਚੇ ਆ। ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਟੋਟਲ ਨਗ ਹੈਗੇ ਆ ਜੀ 6, ਜਿਨ੍ਹਾਂ ਚੋਂ ਇੱਕ ਨਗ ਸੂਇਆ ਸਵਾਇਆ ਤੇ ਬਾਕੀ ਲਗਭਗ ਗੱਭਣ ਤਿਆਰ ਹੀ ਆ, ਕੋਈ 5-4 ਦਿਨਾਂ ਦੇ ਆਸ-ਪਾਸ ਕੱਚੇ ਨੇ। ਪੂਰੀ ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਬਾਕੀ ਇੱਕ ਸਪੈਸ਼ਲ ਬੇਨਤੀ ਹੈ ਵੀਰੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਜੇ ਕੋਈ ਸੂਇਆ ਸਵਾਇਆ ਨਗ ਆ ਤਾਂ ਆਪਦਾ ਵੀਰੇ ਪਾ ਚੋ ਲਿਓ ਜੀ, ਜੇ ਕੋਈ ਗੱਭਣ ਆ ਤਾਂ ਆਪਦਾ ਪਾਸ ਕਰ ਲਿਓ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਵੀਰੇ ਜਸ਼ਨ ਗੋਦਾਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਮੋਬਾਈਲ ਨੰਬਰ ਜੀ।
9876624531 ਬਾਈ।
ਠੀਕ ਹੈ ਵੀਰੇ, 6 ਨਗ ਆ ਜੀ ਅੱਜ।
ਹਾਂ ਬਈ, 6 ਨਾਗ ਅੱਜ।
ਜਿਹੜੀ ਆਪਾਂ ਪਿੱਛੇ 2 ਨਗਾਂ ਦੀ ਵੀਡੀਓ ਪਾਈ ਸੀ ਵੈਗੇ ਜੀ ਉਹ?
ਉਹ ਵੈਗ ਗਏ ਸੀਗੇ, ਉਹਦੀ ਵੈਗ ਸੀ।
ਠੀਕ ਹੈ ਵੀਰੇ, ਇਧਰੋਂ ਸ਼ੁਰੂ ਕਰਕੇ HF ਤੋਂ ਜੀ।
ਇਧਰੋਂ ਕਰ ਲੈਂਦੇ ਆ ਵੀਰੇ।
ਸੂਆ ਕਿੰਨਵਾਂ ਜੀ?
ਇਹ ਵੀਰੇ ਰੀਜਨਲ ਤੀਜੇ ਸੂਏ ਸੂਈ ਆ, ਕਹਿਣ ਨੂੰ ਦੂਜਾ ਕਈ ਵਾਰ ਗੱਲਾਂ ਦਾ ਫਾਇਦਾ ਨਹੀਂ।
ਕਦੋਂ ਸੂਈ ਆ ਜੀ?
ਇਹਨੂੰ ਬਸ ਘੰਟਾ ਕੁ ਹੋਇਆ ਇਹ ਸੂਈ ਨੂੰ, ਮਗਰ ਵੱਛੀ ਆ, ਜੇਰ ਜੂਰ ਪੈਣੀ ਆ ਹਜੇ ਬਾਈ।
ਠੀਕ ਹੈ ਜੀ। ਜੇਰ ਜੂਰ ਡਨ ਆ ਜੀ। ਠੀਕ ਹੈ ਵੀਰੇ, ਪੈਣੀ ਹੈ ਜੀ।
ਨਹੀਂ ਨਹੀਂ, ਪੈਣੀ ਪੈਣੀ ਆ ਹਜੇ, ਪੈਣੀ ਆ।
ਆ ਹੁਣ ਘੰਟਾ ਕੀ ਹੋਇਆ ਜੀ?
ਘੰਟਾ ਕੀ ਹੋਇਆ? ਹਾਂ।
ਠੀਕ ਹੈ ਜੀ। ਕੱਢਿਆ ਥੋੜਾ ਘਣਾ ਬੋਲਾ ਜੀ।
ਹਾਂ, ਤੇਰੇ ਮੂਹਰੇ ਮੂਹਰੇ ਬਸ 10 ਕੁ ਮਿੰਟ ਹੋ ਗਏ, 2 ਲੀਟਰ ਕੱਢਿਆ ਸੀਗਾ ਯਾਰ, ਤੇ ਇਹਨੇ ਵੱਛੀ ਨੂੰ ਚੁੰਗ ਲਿਆ ਕੁਛ ਬਸ।
ਚਵਾਈ ਦੀ ਇੱਕ ਨੰਬਰ ਹੈ ਜੀ।
ਗਾਰੰਟੀ ਹੋਊ, ਧਾਰਾਂ ਮਾਰ ਦਿੰਨੇ, ਆ ਜਾ ਬਾਈ।
ਠੀਕ ਹੈ ਵੀਰੇ, ਨਿਆਣੇ ਦੀ ਲੋੜ ਹੀ ਨਹੀਂ ਹੁੰਦੀ।
ਇਹਨੂੰ ਲੋੜ ਹੀ ਨਹੀਂ ਬਾਈ ਯਾਰ, ਇਹਨੂੰ ਨਿਆਣੇ ਨੂੰ।
ਠੀਕ ਹੈ ਜੀ, ਲਓ ਜੀ, ਕਰੋ ਚੈੱਕ।
ਖੜ ਜਾ ਪੁੱਤ, ਇਹਨੇ ਕੀ ਕਹਿਣਾ ਆ ਵੇ ਚਵਾਈ ਵੀ।
ਓਕੇ ਵੀਰੇ, ਮਗਰਲਿਆਂ 'ਚ ਵੀ ਮਾਰਦੀ। ਡਨ ਆ ਜੀ। ਤੋਰਦੀ ਵੀਰੇ ਇਹਨੂੰ। ਸੂਆ ਬਾਈ ਦੱਸਦਾ ਕਿ ਤੀਜਾ ਸੂਈ ਆ, 1 ਘੰਟਾ ਸਮਾਂ ਹੋ ਗਿਆ ਸੂਈ ਨੂੰ। ਬੱਚਾ ਮਗਰ ਫੀਮੇਲ ਆ ਜੀ?
ਆਇਆ ਪੁੱਤ ਓਏ। ਵੱਛੀ ਵੱਛੀ ਬਾਈ,
ਵੱਛੀ ਆ ਜੀ, ਫੀਮੇਲ ਆ ਜੀ। ਕੁਆਲਿਟੀ ਜਰਸੀ 'ਚ ਪੈ ਜਾਂਦੀ ਹੈ ਜੀ ਵੱਛੀ ਦੀ, ਆਪ ਕਰਮ ਵਾਲੀ HF 'ਚ ਪੈਂਦੀ ਆ। ਜੇਰ ਪੈਣੀ ਹਜੇ ਬਾਕੀ ਆ, ਜਦੋਂ ਜੇਰ ਪੈ ਜੂਗੀ ਤੁਹਾਨੂੰ ਪ੍ਰੋਪਰ ਵੀਡੀਓ ਮਿਲ ਜੂਗੀ ਜੀ। 2-2.5 ਕਿਲੋ ਲਗਭਗ ਬਾਈ ਦੱਸਦਾ ਕਿ ਆਪਾਂ ਬੌਲਾ ਕੱਢਿਆ ਹੋਇਆ, ਚਵਾਈ ਕਰਕੇ ਤੁਹਾਨੂੰ ਦਿਖਾਤੀ ਆ। ਠੰਡੀ ਸੀਲ ਤਾਂ ਕਰਮ ਵਾਲੀ ਇੰਨੀ ਆ ਬਈ ਲੱਤ ਛੱਡਦਾ ਤਾਂ ਪਤਾ ਹੀ ਨਹੀਂਗਾ। ਨਿਆਣਾ ਜੇ ਕੋਈ ਪਾਉਣਾ ਚਾਹੁੰਦਾ ਪਾ ਵੀ ਸਕਦਾ, ਜੇ ਨਹੀਂ ਪਾਉਣਾ ਚਾਹੁੰਦਾ ਤਾਂ ਉਹਨਾਂ ਦੀ ਇੱਛਾ ਜੀ। ਚਾਰ ਹੀ ਥਣ ਆ, ਫੋੜ ਸ਼ੰਕ ਭੋਰਾ ਵੀ ਨਹੀਂ ਜੀ। ਬਾਕੀ ਕੱਦ ਕਾਠ ਦੀ ਵੀ ਚੰਗੀ ਆ, ਵਜਨ ਦੀ ਵੀ ਕਰਮ ਵਾਲੀ ਚੰਗੀ ਆ, ਫੇਸ ਕੁਆਲਿਟੀ ਸੋਹਣੀ ਆ ਜੀ।
ਠੰਡੀ ਠੁੰਡੀ ਬਹੁਤ ਆ ਬਾਈ, ਇੱਥੇ ਚਵਾਈ ਕਰ ਲੈ।
ਠੰਡੀ ਸੀਲ ਤਾਂ ਭਲਾ ਵਿਹੜੇ ਦੇ ਵਿਚਾਲੇ ਬਹਿ ਕੇ ਚੋਈ ਚੱਲ।
ਲੈ
ਕਿੰਨਾ ਕੁ ਪਾਜੂ ਕਰਮ ਵਾਲੀ ਦੁੱਧ?
ਦੁੱਧ 17-18 ਲੀਟਰ ਦੇਊਗੀ ਬਈ ਨਾ ਆਰਾਮ ਨਾਲ ਹੀ। ਕੱਦ ਕਾਠ ਵਾਲੀ ਆ ਬੈਠ, ਦੇਣਾ ਵੀ ਚਾਹੀਦਾ।
ਠੀਕ ਹੈ ਜੀ, ਕੱਦ ਕਾਠ ਵਾਲੀ ਆ ਜੀ।
ਥਣ ਤੁਹਾਨੂੰ ਬਹੁਤ ਚੰਗਾ ਲੱਗਾ ਕੱਲਾ ਕੱਲਾ ਬਾਈ।
ਸਹੀ ਗੱਲ ਆ ਜੀ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣੇ ਸਾਈਜ਼ ਦਾ ਥਣ, ਸੋਹਣਾ ਫਿਟਨੈਸ ਵਾਲਾ ਹਵਾਨਾ। ਬਾਈ ਕਹਿੰਦਾ ਆਪਾਂ ਬਾਹਲਾ ਨਹੀਂ ਕਹਿੰਦੇ ਬਈ, ਦੁੱਧ 17-18 ਕਿਲੋ ਪਾਜੂਗੀ। ਬਾਕੀ ਦੁੱਧ ਤਾਂ ਹੁੰਦਾ ਵੀਰੇ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ।
ਤੇ ਜੇ ਘੱਟ ਕਰੂਗਾ ਤਾਂ ਫਿਰ ਤੁਹਾਨੂੰ ਵੀ ਪਤਾ ਪਾਈਆ ਵੀ ਨਹੀਂ ਦੇਣਾ ਜੀ ਇਹਨੇ।
ਬਾਕੀ ਦੂਜੀ ਗੱਲ ਸਹੀ ਗੱਲ ਆ, ਦੁੱਧ ਸੇਵਾ ਦੇ ਹੁੰਦਾ ਬਾਈ। ਇੰਨੇ ਪਸ਼ੂ ਖੜੇ ਆ, ਸਾਰਿਆਂ ਦੀ ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ ਆਪਣੀ, ਠੀਕ ਆ।
ਹਾਂਜੀ, ਫੁੱਲ ਗਾਰੰਟੀ ਹੈ ਜੀ। ਠੀਕ ਆ ਵੀਰੇ, ਦੁੱਧ
ਦੁੱਧ ਅਗਲਾ ਪਾਏ ਦਾ। ਬਾਕੀ ਜਿਵੇਂ ਆਪਾਂ ਨੂੰ ਹੁਣ ਪਸ਼ੂ ਦੱਸਦਾ ਵੀ ਇੰਨਾ ਕੁ ਦੁੱਧ ਕੱਢ ਦੂ, ਆਪਾਂ ਉਹਨਾਂ ਕਹਿ ਦਿੰਦੇ ਆ ਬਈ। ਇਹ ਨਹੀਂ ਪਤਾ ਅਗਲੇ ਕੋਲ ਜਾ ਕੇ ਹੁਣ ਕਈ ਵੈੜਾਂ ਗਈਆਂ 4-4 ਕਿਲੋ ਵੱਧ ਕੱਢੀ ਜਾਂਦੀਆਂ, ਕਈ ਲੀਟਰ ਘੱਟ ਵੀ ਕੱਢ ਦਿੰਦੀਆਂ।
ਸਹੀ, ਇਹ ਤਾਂ ਸਹੀ ਗੱਲ ਆ। ਇਹ ਤਾਂ ਕੋਈ ਇੱਕ ਹਿਸਾਬ ਦਾ ਆਪਣਾ ਵੀ ਅੰਦਾਜ਼ਾ ਹੀ ਹੁੰਦਾਗਾ ਬਈ ਇੰਨਾ ਕੁ ਪਾ ਜੂਗੀ।
ਹਾਂ, ਲਿਆਂਦਾ ਹੁੰਦਾ ਮਾਲ ਆਪਣਾ ਕਿਹੜਾ ਘਰ ਦਾ। ਹਾਂ,
ਬਾਕੀ ਜਿਹਨੇ ਪਸ਼ੂ ਲੈਣਾ ਚਾਹੇ ਆਪਦੀ ਸਮਝ ਨਾਲ ਲੈ ਜੇ, ਤੇ
ਬਾਕੀ ਬਈ ਹੁਣ ਲੋਕ ਸਿਆਣੇ ਆ, ਜਿਹਨੇ ਚੀਜ਼ ਲੈਣੀ ਆ ਆਪ ਹੀ ਪਤਾ ਲੱਗ ਗਿਆ ਉਹਨੂੰ ਕਿੰਨੀ ਕਾ।
ਆਪ ਹੀ ਪਤਾ ਲੱਗ ਜੱਜਮੈਂਟ ਆ ਜਾਂਦੀ ਹੈ ਜੀ।
ਹਾਂ,
ਜਿਹੜੇ ਰੁਪਈਏ ਲੈਣੇ ਆ ਉਹੀ ਦੱਸੀ
65,000 ਚ ਮਾਨ ਤਾਨ ਕਰ ਦਾਂਗੇ ਬਈ, ਕਰ ਦਾਂਗੇ ਵੀ।
ਹੋ ਜੂ ਤੁਹਾਡਾ ਕਹਿਣਾ ਜੀ।
ਵੱਡੀ ਵੈੜ ਆ, ਬਾਕੀ ਐ ਨੇ ਇੱਥੇ ਆ ਕੇ ਨਿੱਕੀ ਜਿਹੀ ਲੱਗੂਗੀ ਕੱਦ ਕਾਠ ਵਾਲੀ।
ਠੀਕ ਹੈ, ਠੀਕ ਹੈ ਵੀਰੇ, 65,000 ਰੁਪਈਏ ਚ ਮਾਣ ਤਾਣ ਕਰ ਦਾਂਗੇ, ਜਾਇਜ਼ ਡਿਮਾਂਡ ਆ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਚੱਲੂਗਾ। 2 ਨੰਬਰ ਵੀਰੇ ਜਰਸੀ, ਸੂਆ ਕਿੰਨਵਾਂ ਜੀ?
ਇਹ ਪਲੂਣ ਵੱਛੀ ਆ ਬਈ, ਮੂੰਹ ਤੋਂ ਦੋ ਦੰਦ ਦਾ ਰੀਜਨਲ, ਬੱਚੇ ਹੀ ਆ ਹਜੇ ਤਾਂ ਬਈ।
ਬੱਚਾ ਹੀ ਹੈ। ਠੀਕ ਹੈ ਵੀਰੇ, ਕੁਆਲਿਟੀ ਬਹੁਤ ਆ ਵੈੜ ਦੀ।
ਹਾਂ, ਚੀਜ਼ ਆ ਬਈ ਇੱਕ ਜਿਹੜੀ ਗੱਲ ਕਹਿਣੀ।
ਕਿੰਨਾ ਸਮਾਂ ਲੈ ਜੂ ਜੀ?
ਸਮਾਂ ਬਈ ਕੱਢਦੀ ਆ 5-6 ਦਿਨ।
ਠੀਕ ਹੈ ਵੀਰੇ, ਠੰਡੀ ਆ ਪੂਰੀ।
ਹਾਂ, ਠੰਡੀ ਬਈ, ਆਈਂ ਬਈ ਕੋਈ ਚੱਕਰ ਹੀ ਨਹੀਂ, ਆਪਾਂ ਪਸ਼ੂ ਲੈਣੀ ਠੰਡਾ,
ਲਓ ਜੀ, ਠੰਡੀ ਸੀਲ ਤਾਂ ਬਾਈ ਕਹਿੰਦਾ ਇੰਨੀ ਆ ਜਿਵੇਂ ਮਰਜ਼ੀ ਬਹਿ ਜੇ ਜੀ ਕੋਈ।
ਕੋਈ ਚੱਕਰ ਹੀ ਨਹੀਂ ਬਾਈ।
ਲਓ ਜੀ ਚੈੱਕ ਕਰੋ।
ਬਾਕੀ ਦੰਦ ਵੀ ਦਿਖਾ ਦੀ ਆ ਜਾ ਬਈ ਮੜਾ ਜਾ,
ਠੀਕ ਆ, ਕਹਿਣ ਦੀ ਗੱਲ ਨਹੀਂ, ਰੀਜਨਲ ਦੋ ਦੰਦ ਹੋਣਗੇ। ਲਓ ਜੀ ਕਰੋ ਵੀਰੇ ਚੈੱਕ।
ਮੋਤੀਆਂ ਨੂੰ ਚਿਣੇ ਪਏ ਨਾ ਦੂਜੇ ਸਾਰੇ।
ਓਕੇ, ਸਹੀ ਗੱਲ ਹੈ ਜੀ। ਕੁਆਲਿਟੀ ਬਹੁਤ ਆ ਜੀ, ਹਲੇ ਬੱਚਾ ਹੀ ਆ, ਹਾਈਟ ਵੀ ਹੋਰ ਵਧਾਊਗੀ। ਜੇ ਬਰੀਡ ਦੀ ਗੱਲ ਕਰਕੇ ਜਿਹੜੇ ਪਾਰਕੂ ਹੋਣਗੇ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ। ਵੈੜ ਮੂੰਹੋਂ ਬੋਲਦੀ ਹੈ ਜੀ। ਸਮਾਂ ਲਗਭਗ ਲੈ ਜੂਗੀ ਹਜੇ 5-4 ਦਿਨ ਜੀ। ਪਹਿਲੇ ਸੂਏ ਚੰਗਾ ਪਾਊ ਦੁੱਧ। ਕਿੰਨਾ ਪਾਜੂ ਵੀਰੇ ਅੰਦਾਜ਼ਾ?
ਦੁੱਧ ਵੀਰੇ ਆਪਾਂ ਬਾਹਲਾ ਨਹੀਂ ਕਹਿਣਾ, 16-17 ਲੀਟਰ ਚਵਾਉਣ ਦਾ ਹੱਕ ਆ, ਚਵਾਊਗੀ ਵੀ ਬਈ।
16-17 ਲੀਟਰ ਖੁੱਲ੍ਹਾ ਹੀ। ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਸ਼ਾਂਕ ਭੋਰਾ ਵੀ ਨਹੀਂ ਜੀ।
ਬਾਅਦ ਚ ਫੜਾ ਦੇ,
ਐਨ ਅੱਜ ਵੀ ਪੱਟਾਂ 'ਚ ਫਸਿਆ ਪਿਆ ਹਵਾਨਾ, ਤੇ ਜਿੱਦੇ ਜਮਾ ਤਿਆਰ ਹੋ ਗਈ ਉਹਦੇ ਤਾਂ ਭਲਵਾਨਾਂ ਵਾਲੀ ਤੁਰ ਜਮਾ ਹੀ ਹੋਣੀ ਆ।
ਜਿੱਦੇ ਤਿਆਰ ਹੋ ਗਈ ਉਧਰ ਵੀਰੇ ਹੋਰ ਹੀ ਚੀਜ਼ ਬਣ ਜਾਣੀ ਆ।
ਠੋਸ ਹਵਾਨਾ ਹੋਊ, ਫਿਟਨੈਸ ਵਾਲਾ, ਕੋਈ ਐ ਨਹੀਂ ਬਈ ਲਮਕਦਾ ਜਾਂ ਫਿਰਦਾ ਹੋਊਗਾ। ਐਨ ਖੁੱਚਾਂ ਤੋਂ ਤਾਂ ਤਾਂ ਰਹਿਣਾ ਕਰਮ ਵਾਲੀ ਦਾ।
ਬਾਕੀ ਗੋਲ ਮਟੋਲ ਪਈ ਆ ਵੀ ਵੱਛੀ।
ਸਮੀ ਪਲੀ ਵੀ ਪੂਰੀ ਆ, ਇਹ ਵੀ ਗੱਲ ਹੈਗੀ ਆ।
ਹਾਂ, ਫੁੱਲ ਆ, ਇਹ ਨਹੀਂ ਗੱਲ ਅਗਲਾ ਇੱਥੇ ਆ ਕੇ ਵੇਖੂ ਵੀ ਨਿੱਕੀ ਲੱਗੂ।
ਤਲਿਆਰੇ ਦਾ ਕਰਦੀ ਥੋੜਾ ਜਿਹਾ ਸੰਗਲ ਸੁੰਗਲ ਪਾਇਆ ਹੁੰਦਾ ਨਾ,
ਹਾਂ, ਉਹ ਅਗਲਾ ਕਈ ਵਾਰ ਤਾਂ ਕਈ ਤਾਂ ਯਾਰ ਖੁੱਲੀਆਂ ਵੀ ਛੱਡ ਲੈਂਦੇ ਆ, ਕਈ ਅੰਦਰ ਹੀ ਛੱਡੀ ਫਿਰਦੇ ਆ।
ਸਹੀ ਗੱਲ ਹੈ ਜੀ, ਥੋੜਾ ਜਿਹਾ ਤਲਿਆਰੇ ਦਾ ਪਸ਼ੂ ਕਰ ਹੀ ਜਾਂਦਾ,
ਹਾਂ, ਬਾਕੀ ਦੂਜੀ ਗੱਲ ਇਹ ਨਹੀਂ ਵੀਰੇ, ਜੇ ਇਹੀ ਹੋਰ ਬੰਦੇ ਕੋਲੇ ਹੁੰਦੀ ਸਾਰਾ ਕੁਝ ਲਾ ਦੇਣੇ ਸੀ ਅਗਲੇ ਨੇ, ਸੀਮਨ ਵੀ ਦੱਸ ਦੇਣਾ ਸੀ, ਆਪ ਵੀ ਕਿਹੜੀ ਸਾਰਾ ਕੁਝ ਦੱਸ ਦੇਣਾ ਸੀ।
ਉਹਦਾ ਫਾਇਦਾ ਨਹੀਂ ਵੀਰੇ।
ਤੈਨੂੰ ਪਤਾ ਆਪਣੀ ਆਦਤ ਆਪਾਂ ਦੱਸਿਆ ਨਹੀਂ ਕਰੀ, ਨਾ ਹੀ ਬਈ ਗਲਤ ਕੰਮ ਕਰਨਾ ਨਾ ਕੀਤਾ ਅੱਜ ਤੱਕ, ਠੀਕ ਆ।
ਸਹੀ ਗੱਲ ਹੈ ਜੀ, ਚੰਗੀ ਆ ਬਾਕੀ ਵੈੜ, ਕਰੋ ਜੀ ਚੈੱਕ।
ਆ ਢੱਲ ਢੁੱਲ ਪਈ ਆ, ਵੇਖ ਲੈ। ਬਾਕੀ ਉੱਤੋਂ ਇੱਥੇ ਪਈ ਆ, ਲਾ ਵੀ ਵੇਖ ਲੈ ਤੂੰ ਕਿੱਡੀ ਰਾਜੀ ਆ।
ਬਾਕੀ ਹਜੇ ਹੈ ਵੀ ਵੀਰੇ ਬੱਚਾ, ਹਜੇ ਬੱਚਾ ਆਉਂਦੇ ਵਾਧੇ ਵਾਲੀ ਚੀਜ਼ ਆ ਜਿੰਨੇ ਦੀ ਅੱਜ
ਹਾਂ, ਹਜੇ ਤਾਂ ਦੂਜੇ ਸੂਏ ਨੂੰ ਆਉਂਦੇ ਨੇ ਵੀਰੇ ਇਹਨੇ। ਐਂ ਤਾਂ ਹੈ ਨਹੀਂ ਜਿਵੇਂ ਅੱਜ ਦੀ ਨੇੜੇ ਦੇ ਦੀ ਆਪਾਂ ਘਟੀ ਜਾਣੀ ਆ, ਆਉਂਦੀ ਨੂੰ ਵਾਧ ਹੀ ਜਾਣੀ, ਘਟਣ ਵਾਲੀ ਚੀਜ਼ ਹੈ ਨਹੀਂ ਇਹ।
ਨਾ ਨਾ ਇਹਨੇ ਵਧਣਾ ਹੀ ਆ, ਹਜੇ ਦੋ ਸੂਏ ਕਰਮ ਵਾਲੀ ਨੇ ਵਧਣਾ ਹੀ ਆ। ਤੇ ਤੋਰ ਬਹੁਤ ਚੰਗੀ, ਖੜਨੀ ਵੀ ਪੂਰੀ ਚੰਗੀ ਆ।
ਹਾਂ
ਬਾਕੀ ਛੋਟਾ ਜਿਹਾ ਕੰਨ ਆ ਜੀ। ਤੇ ਇਹਦੇ ਜਿਹੜੇ ਰੁਪਈਏ ਲੈਣੇ ਹੀ ਆ ਵੀਰੇ, ਉਹ ਕਿੰਨੇ ਲੈਣੇ ਆ ਜੀ?
ਵੀਰੇ, ਮੁੱਲ ਤਾਂ ਆਪਣਾ 75 80 ਕਰ ਲਈ, 72,000 ਚ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਮੁੱਲ ਕਰਾਉਣ ਨੂੰ ਵੀਰੇ ਜਿੰਨਾ ਕੋਈ ਮਰਜ਼ੀ ਕਰ ਲੇ ਜੀ, 72,000 ਚੋਂ ਮਾਣ ਤਾਣ ਕਰ ਦਾਂਗੇ।
ਹਾਂ
ਤੇ ਪੈਰ ਤੇ ਕੀ ਹੋਇਆ ਵੀਰੇ ਇਹਦੇ ਵੈੜ ਦੇ ਜੀ ਮੂਹਰਲੇ ਤੇ?
ਵੀਰੇ, ਉਹ ਨੌ ਜਾ।
ਠੀਕ ਹੈ ਜੀ।
ਹਾਂ, ਉਹਦਾ ਤਾਂ ਕੋਈ ਚੱਕਰ ਨਹੀਂ, ਦਿਖਾ ਦੇ ਭਲਾ ਨੌ ਜਾਈ ਉਹਦਾ।
ਲਓ ਜੀ, ਆਪਾਂ ਚੈੱਕ ਕਰਾ ਦਿੰਨੇ ਆ ਜੀ, ਵੈਸੇ ਹੀ ਆ ਨੌ ਜਾਂ ਇੱਕ ਦਿਖਾ ਦਿੰਨੇ ਆ ਜੀ, ਕਰ ਲਓ ਚੈੱਕ।
ਹਾਂ ਹਾਂ, ਇਹਦਾ ਕੋਈ ਚੱਕਰ ਨਹੀਂਗਾ।
ਲੈ ਚੱਲੀ ਵੀਰੇ। ਬਾਕੀ ਵਜਨ ਵਜੂਦ ਦੀ ਚੰਗੀ ਆ। ਤੇ ਜਿਹੜੇ ਇਹਦੇ ਰੁਪਈਏ ਲੈਣੇ ਕਿੰਨੇ ਜੀ?
ਕੋਈ ਜੇ ਇਹਦਾ 72,000 ਚ ਮਾਨਤਨ ਕਰ ਦਾਂਗੇ।
ਹੋ ਜੂ ਮਾ ਚੰਗੀ ਆ ਵੈੜ।
ਹਾਂ, ਤੈਨੂੰ ਪਤਾ ਵੀ ਜੇ ਤਿਆਰ ਹੋ ਗਈ ਉਹਦੇ।
ਜਿੱਦੇ ਜਿੱਦੇ ਤਿਆਰ ਹੋ ਗਈ ਉਹਦੇ ਤਾਂ ਵੀਰੇ ਇਹ ਜਿਹਾ ਨਗ ਮਿਲਦਾ ਹੀ ਨਹੀਂਗਾ।
ਹਾਂ,
ਉਹਦੇ ਤਾਂ ਜਿਹਨੇ ਰੱਖ ਲਈ ਤਾਂ ਉਹ ਵੇਚਦਾ ਨਹੀਂ, ਤੇ ਜਿਹੜਾ ਵੇਚਦਾ ਹੋਇਆ ਤਾਂ ਰੁਪਈਆ ਲੱਖ ਮੰਗੂ।
ਬੂਥੀ ਬਾਥੀ ਬਹੁਤ ਸੋਹਣੀ ਵੱਛੀ ਦੀ, ਜਿੰਨੀ ਟਾਈਮ ਮਰਜ਼ੀ ਦਿਖਾਈ ਆ ਬਈ, ਥੋੜਾ ਹੀ ਲੱਗਦਾ ਇਹ ਤਾਂ ਦਿਖਾਉਣ ਤੇ।
ਸਹੀ ਗੱਲ ਆ ਜੀ। 72,000 ਰੁਪਈਏ ਚ ਮਾਣ ਤਾਣ ਕਰ ਦੂੰਗਾ ਬਾਈ ਕਹਿੰਦਾ, ਨੰਬਰ ਸਕਰੀਨ ਤੇ ਚੱਲੂਗਾ। ਤੇ ਅੱਗੇ ਵੀਰੇ 3 ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਪਲੂਣ ਵੱਛੀ ਆ, ਮੂੰਹ ਤੋਂ ਛੇ ਦੰਦ ਆ ਬਈ ਰੀਜਨਲ।
ਠੀਕ ਹੈ, ਛੋਟੇ ਛੋਟੇ ਸਿੰਗਾ ਮਾਰਦੀ ਮੁਰਦੀ ਦਾ ਨਹੀਂ।
ਸਿੰਘ ਨਾ ਨਾ ਕੋਈ ਚੱਕਰ ਨਹੀਂ, ਜੱਫੀਆਂ ਪਾਈ ਲੈ ਵੀ ਜੋ ਮਰਜ਼ੀ ਕਰੀ ਜਾ, ਕੋਈ ਚੱਕਰ ਹੀ ਨਹੀਂ।
ਬਾਕੀ ਇਹਨਾਂ ਕਰਮਾਂ ਨੂੰ ਲੱਤ ਛੱਡਦਾ ਪਤਾ ਹੀ ਨਹੀਂ ਹੁੰਦਾ ਹੈਗਾ ਜੀ।
ਹਾਂ, ਤੇ
ਚੰਗੀ ਹੈ ਵੈੜ ਇਹ ਵੀ। ਕਿੰਨੇ ਕੁ ਦਿਨ ਲੈਂਦੀ ਹੈ ਜੀ
ਦਿਨ ਕੱਢਦੇ ਆ ਵੀਰੇ 3-4।
ਡੇਟ ਮੁਤਾਬਕ?
ਹਾਂ, ਦੁੱਧ ਵੀ 15-16 ਲੀਟਰ ਪਿਆ ਜੂਗੀ।
ਥਣਾ ਦੀ ਡਨ ਆ ਜੀ।
ਥਣਾ ਦੀ ਤਾਂ ਇੱਕ ਵਾਰੀ ਕਹਤਾ ਵੀ ਗਰੰਟੀ ਹੋ ਲੈਣ ਵਾਰ ਸਾਰੇ ਪਸ਼ੂਆਂ ਦੀ, ਭਾਰ ਪਿੱਛੇ ਦੀ ਥਣਾ ਦੀ ਬਈ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ,
ਤੋਰ ਕੇ ਦਿਖਾ ਦੀ ਵੀਰੇ।
ਇਹ ਆਪਾਂ ਰੇਟ ਵੀ ਬਸ ਸਿੰਗ ਆ ਨਾ ਇਹਦੇ, ਉਹਨਾਂ ਕੀ ਕਰ ਦੇਣਾ ਬਸ ਵੀ ਅਗਲਾ ਆਪ ਹੀ ਕਹੂ ਜਾਇਜ਼ ਆ।
ਇਹਦਾ ਫਾਇਦਾ ਇਹ ਹੋ ਜਾਣਾ ਬਈ ਸਿੰਗਾਂ ਨਾਲ ਰੇਟ ਘੱਟ ਜਾਣਾ, ਦੁੱਧ ਤਾਂ ਕਰਮ ਵਾਲੀ ਨੇ ਉਨਾ ਹੀ ਦੇਣਾ। ਜੇ ਨਾ ਸਿੰਗ ਹੁੰਦੇ ਫਿਰ ਤਾਂ ਭੈੜਾ ਮੁੱਲ ਹੋਣਾ ਸੀਗਾ ਇਹਦਾ, ਪਰ ਅੱਜ ਜਾਇਜ਼ ਜੀ ਮਿਲ ਜਾਣੀ ਆ।
ਹਾਂ, ਉਹ ਹੁਣ ਸਿੰਗਾਂ ਵਾਲੀ ਵੱਛੀ ਆਪਾਂ ਉਦੋਂ ਹੀ ਵੇਚੀ ਆ, ਤੈਨੂੰ ਪਤਾ ਪਾਈ ਸੀਗੀ 5 ਨੰਬਰ ਤੇ, ਬਹੁਤ ਚੰਗੀ ਸੀ ਪਹਿਲਾਂ।
ਹਾਂਜੀ,
ਉਹ ਵੀ ਸਿੰਗ ਹੀ ਸਿੰਗ ਸੀ, ਬਹੁਤ ਫੋਨ ਆਏ ਵੀਰੇ ਉਹਦੇ ਵੱਛੀ ਦੇ ਵੀ।
ਸਿੰਗ ਦਾ ਯਾਰ ਵੱਟਾ ਤਾਂ ਵੀਰੇ ਕੋਈ ਨਹੀਂ ਹੁੰਦਾ ਜੇ ਨਾ ਮਾਰਦਾ ਹੋਵੇ। ਜੇ ਮਾਰਦਾ ਹੋਵੇ ਤਾਂ ਘੂਨੀ ਵੀ ਤੈਨੂੰ ਪਤਾ ਮਾੜੀ ਹੁੰਦੀ, ਉਹ ਵੀ ਚੱਕ ਕੇ ਲੱਦ ਕੇ ਮਾਰਦੀ ਬੰਦਾ।
ਉਹ ਤਾਂ ਬਈ ਜਿਹੜੀ ਨੇ ਮਾਰਨਾ ਮਾਰ ਹੀ ਦੇਣਾ, ਠੀਕ ਹੈ ਨਾ।
ਸਹੀ ਗੱਲ ਆ ਜੀ। ਇਹ ਕਈ ਵਾਰ ਨਹੀਂ ਦਿਖਾਉਂਦੇ ਜਿਹੜੇ ਪਸ਼ੂ ਰੱਖਦੇ ਆ ਨਾ, ਵੇਖਿਆ ਮੈਂ ਕਈ ਵਾਰ ਵਿਚਾਰ ਕਰਦੇ।
ਸਿੰਗਾ ਸੁੰਗਾ ਦਾ ਤਾਂ ਬਾਕੀ ਆਏ। ਹਾਂ, ਉਹ ਬਾਕੀ ਆਏ ਆ ਬਈ, ਕਈ ਕਈ ਜਾਣ ਕੇ ਵੀ ਨੀ ਦਿਖਾਉਂਦੇ, ਕਈ ਨਾ ਕਹਿੰਦੇ ਪਸ਼ੂ ਬਿਮਾਰ ਮੂੰਹ ਨਹੀਂ ਹੁੰਦਾ ਜਿਹੜੇ ਸਿੰਗ ਆ।
ਹਾਂ, ਬਿਮਾਰ ਘੱਟ ਹੁੰਦਾ, ਇਹ ਚੀਜ਼ ਹੈਗੀ ਆ ਜੀ।
ਬਹੁਤ ਬੰਦੇ ਫੋਨ ਆਉਂਦੇ ਆ, ਪੁੱਛਦੇ ਆ।
ਬਾਕੀ ਹੁਣ ਤਾਂ ਸੀਮਨ ਹੀ ਦੂਜੇ ਆਉਂਦੇ ਆ ਬਿਨਾਂ ਸਿੰਗਾਂ ਵਾਲਿਆਂ ਦੇ ਅੱਜ ਕੱਲ, ਇੰਪੋਰਟਡ ਸੀਮਨ।
ਹਾਂ, ਬਾਕੀ ਛੋਟੇ ਛੋਟੇ ਸਿੰਗ ਆਂਦੇ ਵੀ ਕੀ ਆ ਬਈ ਯਾਰ।
ਇਹਦਾ ਫਿਰ ਆਫਰ ਚ
ਇਹਦਾ ਆਫਰ 48,000 ਦੀ ਦੇ ਦਾਂਗੇ।
ਆਫਰ ਹੀ ਹੈ ਜੀ।
ਆਫਰ ਹੀ ਆ, ਤੂੰ ਆਪ ਹੀ ਦੱਸ ਦੇ।
ਜੇ ਨਾ ਹੁੰਦੇ ਤਾਂ 65,000 ਦੀ ਹੋਣੀ ਸੀ ਫਿਰ ਤੈਨੂੰ ਵੀ ਕਿਹਨੇ ਦੇਣੀ ਸੀਗੀ।
ਫੇਰ ਮੰਗਣਾ ਹੀ ਸੀਗਾ ਵੀ ਫਿਰ ਮੈਨੂੰ ਨੀ ਕਿਸੇ ਨੇ ਦੇਣੀ ਸੀਗੀ, ਆਪਾਂ ਮੰਗ ਲੈਣੀ ਸੀ।
ਸਹੀ ਗੱਲ ਆ, ਇਹ ਤਾਂ ਗੱਲ ਹੈਗੀ।
ਹਾਂ
48,000 ਦੀ ਦੇ ਦਾਂਗੇ, ਜਾਇਜ਼ ਆ ਡਿਮਾਂਡ। ਸਿੰਗ ਜੇ ਬਣਾਉਣੇ ਹੋਣ ਤਾਂ ਬਣਾਏ ਵੀ ਜਾਣਗੇ।
ਹਾਂ, ਆਪਾਂ ਬਣਾਏ ਵੀ ਨਹੀਂ, ਜਿਹੜੀ ਗੱਲ ਆ, ਹੋਰ ਛੋਟੇ ਹੋ ਜਾਣਗੇ, ਪਰ ਹੈ ਹੀ ਛੋਟੇ ਤਾਂ ਮੈਂ ਨਹੀਂ ਬਣਾਏ।
ਚਲੋ ਹੈ ਹੀ ਛੋਟੇ ਛੋਟੇ ਆ, ਮੇਰੇ ਹਿਸਾਬ ਨਾਲ ਤਿੰਨ ਤਿੰਨ ਚਾਰ ਚਾਰ ਉਂਗਲਾਂ ਦੀ ਹੋਣਗੇ ਮਸਾਂ।
ਮਸਾਂ ਹੀ ਆ ਬਈ ਇੰਨੇ ਤਾਂ।
ਸਿੰਗ ਜ਼ਰੂਰ ਆ, ਸਿੰਗਾਂ ਕਾਰਨ ਹੀ ਤੁਹਾਨੂੰ ਭਾਜ ਮਿਲ ਜਾਣੀ ਆ। 48,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ। ਵੈੜ ਚੰਗੀ ਆ ਵੀਰੇ, ਸੋਹਣਾ ਗੁਲਾਬੀ ਹਵਾਨਾ, ਵਜਸਾਂ ਵੀ ਪਲੀ ਆ, ਚਾਰੂ ਚੂਰੂ ਫੁੱਲ ਆ ਵੀਰੇ।
ਵਜਨ ਵੂਜਨ ਵਾਲੀ ਪੂਰੀ ਆ, ਕੱਦ ਕਾਠ ਵਾਲੀ ਆ ਬਾਈ। ਹਾਂ, ਫੁੱਲ ਜਿਹੜਾ ਕੋ ਮਰਜ਼ੀ ਆਉਣ ਦੇ ਬਈ।
ਠੀਕ ਆ ਜੀ, ਪਾਰ ਹੀ ਆ।
ਹਾਂ, ਸਾਰੀਆਂ ਵੇਖ ਲੈ ਖੁਰਲੀਆਂ ਖਾਲੀ ਕੀਤੀਆਂ ਪਈਆਂ, ਪਾਏ ਸੀ ਪੱਠੇ, ਸਾਰੀਆਂ ਚਾਰੂਆ ਫੁੱਲ,
ਠੀਕ ਆ ਵੀਰੇ, ਤਾਂ ਹੀ ਤਾਂ ਬੀਨ ਵਰਗੀਆਂ ਬਣੀਆਂ ਫਿਰਦੀਆਂ ਇਹ।
ਰੱਜੀਆਂ ਰੁੱਜੀਆਂ ਪੂਰੀਆਂ।
ਸਹੀ ਗੱਲ ਆ। 3 ਨੰਬਰ ਆ ਤੋਹਫਾ ਕਿੱਥੋਂ ਲੱਭ ਲਿਆਂਦਾ?
ਇਹ ਤਾਂ ਬਈ ਪੁੱਛ ਹੀ ਨਾ।
ਡਿਮਾਂਡ ਬੜੀ ਆ ਇਹ ਚੀਜ਼ ਦੀ।
ਹਾਂ, ਇਹ ਤਾਂ ਐਰ ਸ਼ਹਿਰ ਪਿਓਰ ਵੱਛੀ ਆ।
ਸੂਆ ਕਿੰਨਵਾਂ ਜੀ?
ਸੂਆ ਵੀ ਪਹਿਲੇ ਸੂਏ ਚਾਰ ਦੰਦ ਆ ਬਈ।
ਅੱਜ ਪਹਿਲਾਂ ਹੀ ਲਈ ਫਿਰਦਾ ਸਾਰੀਆਂ ਹੈ,
ਹੁਣ ਬਈ ਤੈਨੂੰ ਪਤਾ ਗਰਮੀ ਆ ਗਈ ਆ ਯਾਰ, ਹੁਣ ਗਾਂ ਟਾਈਪ ਦਾ ਬੜਾ ਲੈਣ ਦਾ ਫਾਇਦਾ ਨਹੀਂ।
ਗਰਮੀ ਆ
ਆਪਣੇ ਸਾਰੀਆਂ ਵੱਛੀਆਂ ਦੰਦਾਂ ਚ, ਇਕੱਲੀ ਪਹਿਲੀ ਨਹੀਂ, ਆ ਜਿਹੜੀਆਂ ਮਗਰਲੀਆਂ ਦੋ ਵੀ ਦੰਦਾਂ 'ਚ ਹੀ ਆ।
ਗਈ। ਠੀਕ ਹੈ ਵੀਰੇ।
ਹਾਂ, ਚਾਰ ਦੰਦ ਆ ਬਈ ਰੀਝ ਨਾਲ।
ਦੰਦੋਂ ਕਿੰਨੇ ਦੱਸਿਆ ਸੀ ਜੀ? 4 ਦੰਦ ਜੀ। ਠੀਕ ਹੈ ਵੀਰੇ।
ਹਾਂ, ਤੇ ਦਿਨ ਕੱਢਦੀ ਆ 5-7 ਬਾਈ ਦੇ ਡੇਟ ਮੁਕਾਬਲਾ।
ਡੇਟ ਮੁਤਾਬਕ।
ਹਾਂ ਬਾਈ, ਦੁੱਧ ਪਾ ਦੂਗੀ ਵੀ 17-18 ਕਹਿ ਕੇ ਦੇਵਾਂਗੇ ਆਪਾਂ, ਬਾਕੀ ਪਾ ਦੂ ਆਰਾਮ ਨਾਲ।
ਠੀਕ ਹੈ ਵੀਰੇ। ਭਾਜੂ ਵੀਰੇ ਇੰਨਾ ਕੱਦ ਚੰਗਾ, ਬਾਕੀ ਸਹੀ ਗੱਲ, ਤਿਆਰੀ ਬਹੁਤ ਸੋਹਣੀ ਕਰਦੀ ਆ, ਮੇਨ ਗੱਲ ਜੀ।
ਕੱਦ ਵੇਖ ਲੈ ਕਿੱਡਾ ਵੀ ਬੱਚੀ ਦਾ, ਬਾਕੀ ਠੰਡੀ ਸੀਲ ਬਹੁਤ ਤੇ ਆਹ ਢੱਲ ਢੁੱਲ ਵੇਖ ਲੈ। ਹਾਂ, ਗੁਲਾਬੀ ਗੁਲਾਬੀ ਥਾਣਾ ਵੇਖ ਬਈ ਲੈ,
ਲਓ ਜੀ ਚੈੱਕ ਕਰੋ, ਫੋਟ ਸ਼ਾਂਕ ਭੋਰਾ ਵੀ ਨਹੀਂ, ਮੰਜੇ ਦੇ ਪਾਵਿਆਂ ਵਰਗੇ ਥਣ ਬਾਹਰ ਲੈ ਆਈ ਵੀਰੇ, ਚਮਕ ਦਮਕ ਵਾਲੀ ਵੱਛੀ ਆ, ਕੋਈ ਆਏ ਨਹੀਂ ਵੀਰੇ ਲਿੱਸੀ ਫਿੱਕੀ ਆ। ਬਾਕੀ ਤੁਹਾਨੂੰ ਪਤਾ ਨਾਗੇ ਮਿਲਦਾ ਘੱਟ ਆ ਤੇ ਡਿਮਾਂਡ ਇਹਨਾਂ ਦੀ ਜ਼ਿਆਦਾ, ਇਹ ਤਾਂ ਕਿਤੇ ਛਾਂਟਵਾਂ ਪੀਸ ਹੀ ਨਿਕਲਦਾ ਹੈਗਾ। ਕੁਆਲਿਟੀ ਬਹੁਤ ਆ ਵੈੜ ਦੀ, ਹਵਾਨੇ ਦੀ ਤੱਕ ਅੱਗੇ ਨੂੰ ਵੀ ਬਹੁਤ ਸੋਹਣੀ ਤੇ ਬੈਕ ਸਾਈਡ ਨੂੰ ਵੀ ਸੋਹਣੀ ਤਿਆਰ ਕਰਦੀ ਆਉਂਦੀ ਆ।
ਫੁੱਲ ਵੱਡਾ ਹਵਾਨਾ ਤਿਆਰ ਕਰਨ ਦੀ ਤਿਆਰ ਹੋ ਗਈ ਬਾਈ।
ਸਹੀ ਗੱਲ ਹੈ, ਜਿੱਦੇ ਤਿਆਰ ਹੋਈ ਉਹਦੇ HF ਵਰਗਾ ਤਿਆਰ ਕੀਤਾ ਹੋਣਾ। ਠੋਸ ਹਵਾਨਾ ਗੁਲਾਬੀ, ਹਵਾਨਾ ਵੀ ਕਾਗਜ਼ ਵਰਗਾ ਵੀਰੇ, ਪਹਿਲ ਪਹਿਲ ਕਰਦੀ ਆ ਜਮਾ।
ਹਾਂ, ਇਹ ਜਮਾਂ ਜਿਵੇਂ ਲਿਫਾਫਾ ਨਹੀਂ ਐ ਮੋਮੀ ਜਾਵਾਂ ਨੂੰ ਹੁੰਦਾ।
ਹਾਂ ਉਹ ਕਰਦਾ ਉਵੇਂ ਕਰਦਾ ਜਿੱਦੇ।
ਹਾਂ, ਇਹ ਹਵਾਨੇ ਬਈ ਫੁੱਲ ਬਣਦੇ ਆ ਜਿਹੜੀ ਗੱਲ ਆ।
ਸਹੀ ਗੱਲ ਆ। ਇੱਕ ਜਦੋਂ ਮੰਨ ਲਓ ਹਵਾਨਾ ਭਰ ਗਿਆ ਐਨ ਕੱਲੀ ਕੱਲੀ ਨਾੜ ਦਿਸਣੀ ਹਵਾਨੇ ਤੇ, ਦੁੱਧ ਵੀ ਪਾਜੂ ਵੀਰੇ ਕੋਈ
ਹਾਂ, ਬਾਕੀ ਦੁੱਧ ਵੀ ਕੱਢੂ ਇਹ ਚੀਜ਼ ਬਾਈ। ਮੇਨ ਗੱਲ ਬਰੀਡ ਬਰੂਡ ਵੀ ਵੱਛੀ ਦੀ ਚੰਗੀ ਆ ਤੇ ਊਂ ਵੀ ਯਾਨੀ ਕਿ ਕੱਦ ਕਾਠ ਲਈ 17-18 ਲੀਟਰ ਦੁੱਧ ਕਹਿੰਦੇ ਕੀ ਆ ਬਾਈ, ਬੰਦਾ ਸੇਵਾ ਹੋਵੇ ਸਹੀ ਕਰ ਸਕਦਾ।
ਪੈਜੂ। ਸਹੀ ਗੱਲ, ਬੰਦਾ ਸੇਵਾ ਵਾਲਾ ਹੋਵੇ ਜੀ,
ਹਾਂ, ਜੇ ਪਾਇਆ ਹੀ ਨਾ ਕੁਛ ਫੇਰ ਬਾਈ ਕੁਛ ਵੀ ਨਹੀਂ ਦੇਣਾਗਾ।
ਫੇਰ ਤਾਂ ਵੀਰੇ ਪਾਈਆ ਵੀ ਨਹੀਂ ਦੇਣਾ। ਮੋੜ ਲਈ ਵੀਰੇ ਇਹਨੂੰ।
ਹਾਂ, ਠੰਡੀ ਆਈ ਆ ਭਲਾ ਪਈ ਤੇ ਬੈਠੇ ਦਾ, ਪਹਿਲਾਂ ਨਾਲ ਤਾਂ ਗੱਲ ਹੀ ਨਹੀਂ, ਆਪਣੇ ਸਾਰੇ ਨਾਲ ਹੀ ਆਏ ਆ ਬਾਈ।
ਠੀਕ ਹੈ ਵੀਰੇ, ਜਾਂ ਮੋੜ ਲਈ ਵੀਰੇ ਇਹਨੂੰ।
ਹਾਂ,
ਚਮਕ ਦਮਕ ਵਾਲੀ ਸਾਫ ਸੁਥਰੀ ਵਹਿੜ ਆ, ਕੁਆਲਿਟੀ ਤੁਹਾਡੇ ਸਾਹਮਣੇ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ।
ਬਾਕੀ ਜਿਵੇਂ ਹਾਈਟ ਹੁਈਟ ਹੁਣ ਫੁੱਲ ਆ ਨਾ, ਦੂਜੇ ਸੂਏ ਜਾ ਕੇ ਤਾਂ ਫੁੱਲ ਤਗੜੀ ਵੈੜ ਬਣ ਜਾਣੀ ਬਾਈ।
ਹਾਂ ਫੁੱਲ ਵੱਡੀ ਵਹਿੜ ਬਣ ਜਾਣਾ ਗਾ, ਜਿਹੜੇ ਪਹਿਲੇ ਸੂਏ ਚੰਗੀ ਹਾਈਟ ਕਰੀ ਫਿਰਦੀ ਆ।
ਹਾਂ
ਬਾਕੀ ਮੇਨ ਗੱਲ ਵੀਰੇ ਸੇਵਾ ਵਾਲੇ ਘਰੋਂ ਆਈ ਆ ਤੇ ਦੁੱਧ ਕਰਮ ਵਾਲੀ ਚੰਗਾ ਪਾਜੂ, ਤੁਹਾਨੂੰ ਦਿਖਦੀ ਹੋਊਗੀ, ਸ਼ੌਂਕ ਨਾਲ ਹੀ ਸਾਂਭੀ ਲੱਗਦੀ ਕਿਸੇ ਵੀਰ ਦੀ।
ਹਾਂ,
ਤੇ ਇਹਦੀ ਕੀ ਡਿਮਾਂਡ ਹੈ ਜੀ?
ਡਿਮਾਂਡ ਆਪਣੀ ਜਾਇਜ਼ ਹੁੰਦੀ, ਇਹਦੀ ਵੀ 72,000 ਚ ਮਾਨਤਾਨ ਕਰ ਦਾਂਗੇ ਬਾਈ, ਕੋਈ ਨਹੀਂ ਭੋਰਾ ਵੱਧ ਕਰ ਦਾਂਗੇ ਬਾਈ।
ਜੋੜਾ ਲੈ ਜੇ ਸੱਜਣ ਕੋਈ ਜੀ। ਠੀਕ ਹੈ ਵੀਰੇ, ਜੋੜਾ ਲੈ ਜੂ ਤਾਂ ਮਾਣ ਤਾਨ ਭੋਰਾ ਜ਼ਿਆਦਾ ਹੋ ਜਾਊਗਾ ਜੀ।
ਹਾਂ,
ਨਗ 4 ਆ, 72,000 ਰੁਪਈਆ ਇਹਦੀ ਡਿਮਾਂਡ ਆ ਜੀ, ਵਿੱਚੋਂ ਮਾਣ ਤਾਨ ਹੋ ਜਾਊਗਾ ਜੀ। ਅੱਗੇ ਨਗ ਆ ਗਿਆ ਵੀਰੇ 5 ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਦੂਜਾ ਸੂਆ ਬਾਈ, ਮੂੰਹ ਤੋਂ 6 ਦੰਦ ਆ।
ਮੂੰਹ ਤੋਂ 6 ਦੰਦ। ਠੀਕ ਹੈ ਵੀਰੇ,
ਹਾਂ, ਕਹਿਣ ਦੀ ਗੱਲ ਨਹੀਂ, ਮੇਰਾ ਭਰਾ ਕੋਈ ਵੀ ਆਵੇ ਇੱਥੇ ਵੇਖੇ, ਮੈਂ ਤਾਂ ਨੀ ਦਿਖਾਉਂਦਾ, ਵੀਡੀਓ ਬਾਹਲੀ ਲੰਮੀ ਹੋ ਜੂਗੀ ਤੇ ਪੱਟਣ ਲੱਗ ਗਈ ਤਾਂ ਇੱਥੇ ਆ ਕੇ ਚੈੱਕ ਕਰਕੇ ਲੈ ਜੇ ਅਗਲਾ।
ਲੰਮੀ ਹੋ ਜਾਊਗਾ। ਸਹੀ ਗੱਲ ਹੈ ਜੀ। ਜਨੀ ਜਿਹੜੀ ਗੱਲ ਕਹਿਤੀ ਉਹੀ ਹੋਊਗੀ।
ਤੇ ਬਾਈ ਉਹੀ ਨਿਕਲੂ, ਅਗਲਾ ਵੀਡੀਓ ਕਾਲ ਕਰ ਕੱਢ ਕੇ ਮੇਰੇ ਮੂਹਰੇ ਕਰ ਦੇ ਵੀ ਤੂੰ ਆ ਵੀਡੀਓ 'ਚ ਗੱਲ ਕਹੀ ਸੀ ਤੇਰੀ ਨਿਕਲੀ ਨੀ ਗੀ।
ਠੀਕ ਹੈ ਵੀਰੇ, ਇਹ ਵੀ ਗੱਲ ਸਹੀ ਆ।
ਹਾਂ,
ਸਮਾਂ ਕਿੰਨਾ ਕੁ ਲੈਂਦੀ ਹੈ ਜੀ
ਸਮਾਂ ਬਈ ਬਸ 2-3 ਦਿਨ ਲੈਂਦੀ, ਤਿਆਰ ਹੀ ਵੱਛੀ ਇਹ ਵੀ।
ਤਿਆਰ? ਕਿੰਨਾ ਬਾਜੂ ਦੁੱਧ ਜੀ?
ਦੁੱਧ ਵੀਰੇ 17-18 ਨਾਰਮਲੀ ਤੈਨੂੰ ਹਾਂ ਪਾ ਵੀ ਦਊਗੀ, ਬਾਕੀ ਤੈਨੂੰ ਪਤਾ ਆਪਾਂ ਘੱਟ ਦੱਸਦੇ ਆਂ ਬਈ।
ਚੰਗੀ ਆ ਵੀਰੇ, ਗਰਮੀਆਂ ਦਾ ਤੋਹਫਾ ਜੀ, ਮੇਨ ਗਰਮੀ ਰਹਿਤੀ ਹੈ ਜੀ, ਗਰਮੀਆਂ ਦਾ ਤੋਹਫਾ।
ਹਾਂ, ਸਾਰੇ ਪਸ਼ੂ ਗਰਮੀ ਰਹਿਤ ਆਪਣੇ। ਹਾਂਜੀ,
ਸੰਭੀ ਪਲੀ ਇਹ ਵੀ ਚੰਗੀ ਆ, ਤਿਆਰੀ ਇਹ ਵੀ ਸੋਹਣੀ ਕਰਦੀ ਆਉਂਦੀ, ਕੁਆਲਿਟੀ ਤੁਹਾਡੇ ਸਾਹਮਣੇ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਸੋਹਣਾ ਫਿਟਨੈਸ ਵਾਲਾ ਹਵਾਨਾ ਜੀ। ਦੁੱਧ ਬਾਈ ਦੱਸਦਾ ਕਿ ਕਹਿ ਕੇ ਆਪਾਂ 17 18 ਹੀ ਦੇਣੀ ਆ, ਚਲੋ ਜਿੰਨੀ ਜੇ ਕੋਈ ਵੱਧ ਕਰ ਲਓ ਤਾਂ ਚਾਹੇ 20 ਚੋਲੇ।
ਜਿਵੇਂ ਥਣ ਥੁਣ ਲੱਗਾ ਬਈ ਵੱਛੀ, ਜੇ ਸੇਵਾ ਵਾਲਾ ਬੰਦਾ ਹੋਵੇ 20 ਲੀਟਰ ਵੀ ਪਾ ਦੂ, ਪਰ ਆਪਾਂ 2 ਲੀਟਰ ਘੱਟ ਦੱਸਣਾ ਬਈ।
ਇਹਦਾ ਵੀਰੇ 17 18 ਵੀ 25 ਕਿਲੋ ਵਰਗਾ HF ਦੇ ਇੱਕ ਬਰਾਬਰ ਹੀ ਆ, ਕਿਉਂਕਿ ਸੰਘਣਾ ਹੋਊਗਾ ਦੁੱਧ ਆਊ, ਫੈਟ ਆਊ ਚੰਗੀ।
ਹਾਂ, HF ਦੇ ਬਰਾਬਰ।
ਇਹਦੇ ਫਿਰ ਕਿੰਨੇ ਰੁਪਈਏ ਲੈਣੇ ਹੀ ਆ ਜੀ?
ਇਹਦਾ ਵੀ 72 ਹੀ ਆ ਬਾਈ।
72 72 ਦੇ ਮੁੱਠਾ ਹੀ ਆ ਹੈ ਇੱਕ।
ਹਾਂ, ਤਿੰਨਾਂ ਦੀ 72 ਚੱਲਣ ਦੇ, ਲੈਣ ਵਾਲਾ ਹੋਵੇ ਬੰਦਾ ਕੋਈ ਗੱਲ ਨਹੀਂ, ਮਾਨਤਾਨ ਕਰ ਦਾਂਗੇ, ਪਰ ਤੂੰ ਆਪ ਦੱਸ ਦੇ ਵੀ ਰੇਟ ਜਾਇਜ਼ ਆ ਜਿਹੜੀ ਗੱਲ ਆ।
ਠੀਕ ਹੈ, ਨਹੀਂ ਚੰਗੀ ਸਾਫ ਸੁਥਰੇ।
ਹਾਂ
ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਬਾਈ, ਜਦੋਂ ਆਪਾਂ ਚੀਜ਼ ਚੰਗੀ ਲੈਣੀ ਆ ਤਾਂ ਉਹਦੀ ਵੀਰੇ ਕੀਮਤ ਵੀ ਚੰਗੀ ਭਰਨੀ ਪੈਣੀ ਆ।
ਹਾਂ, ਹੁਣ ਜੇਬ ਜਾ ਗੁੜ ਪਾ ਲਾਂਗੇ ਉਹ ਜਿਹਾ।
ਲੋਹੇ ਤੇ ਸੋਨੇ 'ਚ ਫਰਕ ਹੁੰਦਾਗਾ।
ਹਾਂ, ਬਾਕੀ ਹੁਣ ਕਈ ਭੈਣ ਭਰਾ ਇਹ ਵੀ ਗੱਲ ਆਈ ਆ, ਤੈਨੂੰ ਮੈਂ ਦੱਸ ਦਿੰਦਾ, ਥੱਲੇ ਵੀਡੀਓ ਪਈ ਸੀ ਪਿਛਲੀ ਵਾਰੀ, ਅਖੇ ਤਾਂ ਵਾਲੀ ਵੀਡੀਓ ਵੇਖ ਲਓ, ਮੁੱਲ ਮੰਗੇ ਆ ਬਈ, ਮੁੱਲ ਮੰਗੇ ਆ ਤੇ ਚੀਜ਼ ਦਾ ਤਾਂ ਹੀ ਮੁੱਲ ਮੰਗੇ ਜਾਂਦੇ ਆ ਬਈ।
ਹੂੰ ਹੂੰ ਉਹ ਵੀਰੇ ਮੁੱਲ ਤਾਂ ਯਾਰ ਮੰਨ ਲਓ
ਹੁਣ ਜੇ ਹੋਈ ਢਾਂਡੀ ਬਈ, ਉਹਦਾ ਕਿੱਥੋਂ 72 ਮੰਗਿਆ ਜਾਊਗਾ, ਤੂੰ ਆਪ ਸਿਆਣਾ। ਹੁਣ ਜਿਹੜਾ ਦੇਈ ਜਾਂਦਾ 35 36 ਦੀ, ਉਹ ਚੀਜ਼ ਅਗਲਾ ਆ ਕੇ ਵੇਂਦਾ ਕੀ ਨਿਕਲਦੀ, ਆਵਾਜ਼ ਤੋਂ ਪਤਾ ਲੱਗਦਾ ਬਈ।
ਵੱਡੇ ਬਾਈ, ਜਿੰਨਾ ਮਿੱਠਾ ਪਾ ਲਾਂਗੇ ਆਪਾਂ ਨੂੰ ਜਿੰਨੀ ਲੋੜ ਆ ਆਪਾਂ ਓਨਾ ਪਾਉਣਾ।
ਹਾਂ
ਜੇ ਕੋਈ 20,000 ਵਾਲਾ ਬਜਟ ਵਾਲਾ ਤਾਂ ਉਹਨੇ 20 ਲਾਉਣਾ, ਜੇ ਲੱਖ ਵਾਲਾ ਤਾਂ ਲੱਖ ਲਾਉਣਾ।
ਹਾਂ,
ਹੁਣ ਨਾ ਤਾਂ ਲੱਖ ਵਾਲੀ 20 ਚ ਮਿਲਣ ਲੱਗੀ ਆ, ਨਾ 20 ਵਾਲੀ ਲੱਖ 'ਚ ਜਾਣ ਲੱਗੀ ਆ। ਚੀਜ਼ ਦਾ ਮੁੱਲ ਹੁੰਦਾ ਗਾ, ਚਾਹੇ ਕੋਲੇ ਆ ਜਾਓ। ਮੈਂ ਤਾਂ ਇਹ ਕਹਿੰਦਾ ਹੁੰਦਾ ਜਦੋਂ 70
ਮੇਨ ਗੱਲ ਅਗਲਾ ਇੱਥੇ ਆਵੇ ਬਈ, ਜਿਹੜਾ ਆਨਲਾਈਨ ਮੰਗਾਉਂਦਾ ਉਹ ਵੀ ਤਾਂ ਵੀ ਗਾਰੰਟੀ ਉਸ ਨਾਲ ਹੀ, ਭਲਾ ਹੱਥ ਨਾਲ ਆਵੇ, ਪਰ ਆਪਣੀ ਪਹਿਲੀ ਗੱਲ ਆ ਪੈਸੇ ਲਾਉਣੇ ਘਰੇ ਆਵੇ।
ਯਾਰ ਜਦੋਂ ਬਈ 70-75 ਹਜ਼ਾਰ ਰੁਪਈਆ ਲਾਉਣਾ ਤੇ 500 ਦੇ ਤੇਲ ਨਾਲ ਇਹ ਮਹਿੰਗੀ ਨਹੀਂ ਹੋਣ ਲੱਗੀ।
ਹਾਂ,
ਘਰੇ ਆ ਜਿਓ, ਜੇ ਥਣਾਂ ਦੀ ਗਲਤ ਨਿਕਲਦੀ ਆ ਤਾਂ ਵੀ ਬਾਈ ਬੈਠਾ, ਖਰਚਾ ਬਾਈ ਕਹਿੰਦਾ ਦੇ ਕੇ ਤੋਰਾਂਗੇ ਬਾਈ, ਇਹ ਨਹੀਂ ਇੱਥੇ ਆਏ ਦਾ 19-21 ਹੋ ਜਾਊਗਾ।
ਖਰਚਾ ਮਿਲੂ ਬਈ।
ਤੇ ਬਾਕੀ ਜਦੋਂ ਤੁਸੀਂ ਹਾਂ ਉੱਠਦਾ ਨਹੀਂ, ਇਹ ਗੱਲੋਂ ਗਾਰੰਟੀ ਹੋਊਗੀ।
ਜਿਹੜਾ ਕਿਹੜਾ ਬੰਦਾ ਬਹਿ ਗਿਆ ਵੀ ਉੱਠਦਾ ਨਹੀਂ। ਹਾਂ,
ਇਹਦੀ ਵੀ ਡਿਮਾਂਡ 72,000 ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਅੱਗੇ ਆ ਜਰਸੀ ਆ ਗਈ ਜੀ, ਇਹਦਾ ਸੂਆ ਕਿੰਨਾ ਜੀ?
ਇਹ ਵੀਰੇ ਸੂਆ ਦੂਜਾ, 6 ਦੰਦ ਦਾ ਵੱਛੀ ਮੂੰਹ ਰੀਜਨਲ, ਇਹਦੇ ਥੋੜਾ ਜਿਹਾ ਕੁੱਬ ਜਿਹਾ ਪੈਂਦਾ ਇੱਥੇ, ਜਿਹੜੀ ਗੱਲ ਆ।
ਇਹ ਛੋਟੇ ਇਹ ਪਹਿਲਾਂ ਤੋਂ ਹੀ ਲੱਗਦਾ ਹਨਾ, ਜਮਾਂਦਰੂ ਜਮੰਦਰੂ ਥੋੜਾ ਜਿਹਾ ਪੈਂਦਾ, ਦੱਸਿਆ ਚੰਗਾ ਹੁੰਦਾ ਗਾ।
ਇਹ ਜਮਾਂਦਰੂ ਹੀ ਆ ਬਾਈ। ਹਾਂ, ਨਹੀਂ ਆਪਾਂ ਦੱਸਣਾ ਬਈ, ਜਿਹੜੀ ਗੱਲ ਹੈਗੀ ਦੱਸ ਕੇ ਦੇਣੀ ਪੈਂਦਾ ਜਿਹੜੀ ਗੱਲ ਆ।
ਲਓ ਜੀ ਚੈੱਕ ਕਰੋ। ਠੀਕ ਆ, ਊਂ ਤੁਰਨ ਤੁਰਨ ਜਿਹਦਾ ਕੋਈ ਦਿੱਕਤ ਨਹੀਂ।
ਨਹੀਂ ਨਹੀਂ, ਆ ਘੋੜਿਆਂ ਨੂੰ ਜਾਊਗੀ, ਤੇਰੇ ਸਾਹਮਣੇ ਤੋਰਦੇ, ਠੰਡੀ ਸੀਲ ਬਹੁਤ ਆ ਬਾਈ।
ਠੀਕ ਆ, ਸੂਆ ਕਿੰਨਵਾਂ ਜੀ?
ਸੂਆ ਦੂਜਾ, ਮੂੰਹ ਤੋਂ 6 ਦੰਦ ਦਾ ਰੀਜਨਲ ਬਾਈ।
ਠੀਕ ਹੈ, ਕਿੰਨਾ ਕੁ ਸਮਾਂ ਲੈਂਦੀ ਹੈ ਜੀ?
ਸਮਾਂ ਲੈਂਦੀ ਆ 4-5 ਦਿਨ ਬਾਈ।
4-5 ਦਿਨ ਲੈ ਜੂ। ਠੀਕ ਹੈ ਵੀਰੇ, ਪਾਜੂ ਚੰਗਾ ਦੁੱਧ ਜੀ।
ਹਾਂ, ਦੁੱਧ ਬਈ ਯਾਰ 15 ਤੋਂ ਬਾਹਰ ਤਾਂ ਦੇਊਗੀ, ਹੱਕ ਬਣਦਾ ਹੀ ਆ।
ਠੀਕ ਹੈ, ਹੱਕ ਆ ਇਹਨਾਂ ਦੇ ਅੰਦਰ।
ਆ ਵੱਛੀ ਦਾ ਮੂੰਹ ਮਾ ਵੇਖ ਤੂੰ ਕਿੱਦਾਂ ਚੰਗਾ।
ਥੋੜਾ ਜਿਹਾ ਕਿਤੇ ਕੁਦਰਤੀ ਕਈ ਵਾਰ ਬੱਚਾ ਜਦੋਂ ਹੁੰਦਾ ਉਦੋਂ 19-21 ਹੋ ਜਾਂਦੀ ਆ, ਦਾਬ ਦੂਬ ਆ ਜਾਂਦੀ ਕਿਸੇ ਕਾਰਨ।
ਹਾਂ ਹਾਂ, ਨਹੀਂ ਨਹੀਂ, ਛੋਟੇ ਹੁੰਦੇ ਦਾ ਕਈ ਵਾਰ ਮਾੜਾ ਮੋਟਾ ਹੋ ਜਾਂਦਾ ਬਾਕੀ। ਹਾਂ, ਉਹ ਵੱਛੀ ਬਹੁਤ ਚੰਗੀ ਆ।
ਤੇ ਵਹਿੜ ਚੰਗੀ ਸੀਗੀ ਉਹ, ਇਹਦੇ ਕਾਰਨ ਹੀ ਆ। ਵਹਿੜ ਬਹੁਤ ਚੰਗੀ ਆ, ਸਨੱਖ ਪੁਣਾ ਬਹੁਤ ਸੀਗਾ, ਥੋੜਾ ਜਿਹਾ ਢੂਈ ਦੇ ਕਾਰਨ ਸੋਹਣੀ ਜੀ ਘੱਟ ਲੱਗਦੀ ਆ। ਤੇ ਇਹਦਾ ਫਿਰ ਛੋਟਾ ਜਿਹਾ ਆਪਾਂ ਜਿਹੜੇ ਲੈਣਾ ਹੀ ਆ
ਇਹਦਾ ਕਰ ਦਾਂਗੇ 50 ਚ ਮਾਨਤਾ ਨੇ ਯਾਰ।
50,000 ਚ ਮਾਨਦਾਨ ਹੋ ਜਾਊਗਾ।
ਹਾਂ,
ਚਲੋ ਦੁੱਧ ਪੀਣ ਵਾਲੇ ਨੂੰ ਮਾੜੀ ਵੀ ਨਹੀਂ, ਥੋੜੇ ਬਜਟ 'ਚ।
ਉਹ ਬਈ ਆਏ ਆ ਯਾਰ, ਜਿਵੇਂ ਵੱਛੀ ਦੇ ਵੇਖ ਫੇਸ ਕੁਆਲਿਟੀ ਵੇਖ ਤੂੰ, ਜੇ ਨਾ ਕੁੱਬ ਹੁੰਦਾ ਬਾਈ।
ਜਾਤ ਤਾਂ ਬਹੁਤ ਆ ਵਹਿੜ ਦੀ, ਜਾਤ ਵਾਲੇ ਪੱਖ ਤੋਂ ਨਹੀਂ ਕੋਈ ਲਓ ਜੀ ਕਰੋ ਚੈੱਕ, ਜਾਤ ਬਹੁਤ ਆ, ਸੋਹਣੀ ਜਰਸੀ ਆ ਜੀ, ਕੁਆਲਿਟੀ ਤੁਸੀਂ ਦੇਖ ਸਕਦੇ ਹੋ ਜੀ।
ਹਾਂ, ਦੁੱਧ ਪੀਣ ਵਾਲੇ ਨੂੰ ਕਹਿੰਦੀ ਵੀ ਨਹੀਂ ਕੁਛ। ਬਾਕੀ ਬਾਈ, ਬਾਕੀ ਰੀਝ ਨਾਲ ਛੱਗੀ, ਠੰਡੀ ਸੀਲ ਬਹੁਤ ਆ ਯਾਰ। ਹਾਂ, ਤੇ ਬਾਕੀ ਆਏ ਆ ਬਈ, ਇਹ ਵੀ ਇਹ ਕੁੱਬ ਦਾ ਨਾ ਜੇ ਤੁਰਿਆ ਫਿਰਿਆ ਰਵੇ ਪਸ਼ੂ ਫੇਰ ਨਹੀਂ ਪਤਾ ਲੱਗਦਾ, ਫਿਰ ਜਮਾਂ ਨਹੀਂ ਲੱਗਦਾ। ਜੇ ਖੜਾ ਰਵੇ ਇੱਕ ਥਾਂ, ਹੋਰ ਕਈ ਵਾਰ ਖੜੀ ਦਾ ਵੱਧ ਹੋ ਜਾਂਦਾ।
ਇਹ ਤਾਂ ਗੱਲ ਹੈ ਜੀ।
ਹਾਂ,
ਚੱਲ ਆਪਾਂ ਦੱਸਤਾ ਅਗਲਾ ਜਿਹਨੂੰ ਚੱਲੂਗੀ ਆਪਾਂ।
ਨਹੀਂ ਜਿਹਨੂੰ ਯਾਰ ਚੱਲਦੀ ਹੋਈ ਲੈ ਲੂਗਾ, ਨਹੀਂ ਆਪਣੀ ਆਪਣੇ ਕੋਲ ਹਨਾ, ਧੱਕਾ ਕਿਸੇ ਨਾਲ, ਜਿਹਨੇ ਚੀਜ਼ ਲੈਣੀ ਆ ਵੇਖ ਕੇ ਆਪਦੀ ਲਓ।
ਸਹੀ ਗੱਲ ਨਹੀਂ ਆ। 50,000 ਚੋਂ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ ਜੀ, ਚੰਗੀ ਆ ਵੈੜ ਵੀਰ। ਬਾਕੀ ਜਿਹਨੂੰ ਕੋਈ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।